ਮੈਂ ਪਿੰਡ ਵੀਲਾ ਤੇਜਾ ਤੋਂ ਸਰਦਾਰ ਭੁਪਿੰਦਰ ਸਿੰਘ, ਸਰਦਾਰ ਪੁੱਤਰ ਸਰਦਾਰ ਸ਼ਿੰਗਾਰਾ ਸਿੰਘ।
ਦੱਸੋ ਕੀ ਹੈ ਸਾਰੀ ਗੱਲ ਹੋਈ?
ਹਾਂਜੀ, ਗੱਲ ਤੇ ਕੁਛ ਵੀ ਨਹੀਂ ਹੋਈ।
ਕੀ ਗੱਲ ਹੋਈ ਸਰ?
ਪਿੰਡ ਦਾ ਚੌਕੀਦਾਰ ਹੈ ਸਾਂਸੀ ਬਰਾਦਰੀ ਦਾ ਜੀ, ਤੇ 2 ਤਰੀਕ ਨੂੰ ਸੁਖਪਾਲ ਸਿੰਘ ਦਰਸ਼ਨ ਸਿੰਘ ਫਤਿਹਗੜ੍ਹ ਚੂੜੀਆਂ ਦਾਖਲ ਹੋਇਆ ਤੇ 8 ਤਰੀਕ ਨੂੰ ਉਸਨੇ ਪੁਲਿਸ ਥਾਣਾ ਫਤਿਹਗੜ੍ਹ ਚੂੜੀਆਂ 'ਚ FIR ਦਰਜ ਕਰਤੀ ਨਜਾਇਜ਼। ਤੇ 18 ਤਰੀਕ ਨੂੰ, 19 ਤਰੀਕ ਨੂੰ ਫੜਨ ਆਈ ਪੁਲਿਸ ਸਵੇਰੇ ਸਵੇਰ, ਪਤਾ ਲੱਗਾ ਵੀ ਇੱਥੇ ਮੁਕੱਦਮਾ ਹੈ ਤੇਰੇ ਤੇ ਦਰਜ। ਇੱਕ 12-14 ਸਾਲ ਦਾ ਬੱਚਾ, ਇੱਕ 15-16 ਸਾਲ ਦਾ, ਤੇ ਉਹ ਬੱਚੇ ਪੜ੍ਹਨ ਗਏ ਸੀ ਤੇ ਪਿੰਡ ਦਾ ਚੌਕੀਦਾਰ ਆ, ਸਾਂਝਾ ਬੰਦਾ ਆ, ਕੋਈ ਝਗੜਾ ਨਹੀਂ, ਕੋਈ ਪਿੰਡ 'ਚ ਕੋਈ ਗੱਲ ਨਹੀਂ ਬਾਤ ਨਹੀਂ। ਤੇ ਅਸੀਂ 200% ਵਿਸ਼ਵਾਸ ਦਿਵਾਉਂਦੇ ਆ ਵੀ ਇਹੋ ਜਿਹਾ ਕੋਈ ਗੱਲਬਾਤ ਨਹੀਂ ਆ।
ਤੁਸੀਂ ਹੁਣ ਪੁਲਿਸ ਨੂੰ ਮਿਲੇ, ਅਫਸਰਾਂ ਨੂੰ ਮਿਲੇ, ਕੀ ਕਿਹਾ?
ਉਹ ਉਹਨਾਂ ਵਿਸ਼ਵਾਸ ਹੀ ਦਵਾਇਆ ਜੀ ਵੀ ਅਸੀਂ ਥਾਣਾ ਫਤਿਹਗੜ੍ਹ ਚੂੜੀਆਂ ਦੇ SHO ਸਾਹਿਬ ਨੇ ਤੇ ਸਰਦਾਰ ਪਰਵਿੰਦਰ ਸਿੰਘ ਨੇ, SI ਸਾਹਿਬ ਨੇ ਮਤਲਬ FIR ਦਰਜ ਕੀਤੀ। ਉਹ ਆਂਹਦੇ ਵਿਸ਼ਵਾਸ ਦਵਾਇਆ ਵੀ ਅਸੀਂ ਕੈਂਸਲ ਕਰ ਦਿਆਂਗੇ।
ਅਗਰ ਨਹੀਂ ਇਨਸਾਫ ਮਿਲਦਾ ਫਿਰ?
ਫਿਰ ਜੀ ਉਹ ਫਿਰ ਉੱਚ ਅਧਿਕਾਰੀਆਂ ਕੋਲ ਹੀ ਜਾਵਾਂਗੇ।
ਜੀ ਆਪਣਾ
ਰਾਮ ਸਿੰਘ ਲੋਧੀ ਨੰਗਲ ਜੀ, ਸਾਬਕਾ SC wing ਦਾ, ਸਾਬਕਾ ਪੰਜਾਬ ਦਾ ਸੀਨੀਅਰ ਮੀਤ ਪ੍ਰਧਾਨ।
ਦੱਸੋ ਕੀ ਕਹਿਣਾ ਚਾਹੁੰਦੇ ਹੋ ਇਸ ਮਸਲੇ ਨੂੰ?
ਸਰ ਜੀ, ਇਹੀ ਕਹਿਣਾ ਚਾਹੁੰਦੇ ਹਾਂ ਕਿ ਲਖਵਿੰਦਰ ਸਿੰਘ ਸਨ ਆਫ ਗੁਲਜ਼ਾਰ ਸਿੰਘ, ਜਿਸ ਦੇ ਬੱਚੇ ਨਾਬਾਲਗ ਨੇ, ਇੱਕ 10ਵੀਂ, ਇੱਕ 9ਵੀਂ ਕਲਾਸ 'ਚ ਪੜ੍ਹ ਰਿਹਾ ਤੇ ਇੱਕ 11ਵੀਂ ਕਲਾਸ 'ਚ ਪੜ੍ਹ ਰਿਹਾ। ਬੱਚੇ ਤੇ ਰੱਬ ਦਾ ਰੂਪ ਹੁੰਦੇ। ਇਹਨਾਂ ਨੇ ਪਿੰਡ ਵਾਲਿਆਂ ਨੇ 1 ਤਰੀਕ ਨੂੰ ਐਵੇਂ ਹਵਾ ਦੇ ਵਿੱਚ ਹੀ, ਨਾ ਕੋਈ ਉੱਥੇ ਲੜਾਈ ਹੋਈ ਨਾ ਗੱਲ ਨਾ ਬਾਤ, ਤੇ ਉਹਨਾਂ ਤੇ ਕੇਸ ਦਰਜ ਕਰਵਾ ਦਿੱਤਾ ਵਾ। ਤੇ 8 ਤਰੀਕ ਨੂੰ ਕਹਿ ਰਹੇ ਨੇ ਵੀ ਉਹ ਬੰਦੇ ਨੂੰ ਸੱਟਾਂ ਲੱਗੀਆਂ ਨੇ ਤੇ 19 ਤਰੀਕ ਨੂੰ ਪੁਲਿਸ ਫੜਨ ਵਾਸਤੇ ਗਈ ਆ। ਬਿਲਕੁਲ ਨਜਾਇਜ਼ ਆ। ਤੇ ਅਸੀਂ ਚਾਹੁੰਦੇ ਆ ਕਿ ਇਹ ਪਰਚਾ ਜਿਹੜਾ ਵਾ ਖਾਰਜ ਹੋਣਾ ਚਾਹੀਦਾ।
ਕੀ ਕੋਈ ਰੰਜਿਸ਼ ਇਹਨਾਂ ਦੀ ਆਪਣੀ ਪੁਰਾਣੀ ਕੋਈ?
ਕੋਈ 15-20 ਸਾਲ ਦੀ ਹੋਊਗੀ, ਹੁਣ ਇਸ ਵੇਲੇ ਦੀ ਕੋਈ ਰੰਜਿਸ਼ ਨਹੀਂ ਹੈਗੀ।
ਕੋਈ ਝਗੜਾ ਝੁਗੜਾ ਵੀ ਹੋਇਆ ਪਿੰਡ?
ਕੋਈ 10-15 ਸਾਲ ਮਾੜਾ ਮੋਟਾ ਪਹਿਲਾਂ ਹੋਇਆ ਹੋਊਗਾ, ਉਹਦਾ ਕੋਈ ਨਹੀਂ ਹੋਇਆ, ਹੁਣ ਨਹੀਂ, ਹੁਣ ਕੋਈ ਨਹੀਂ ਹੋਇਆ।
ਨਹੀਂ, ਹੁਣ ਹੁਣ
ਜਿੱਥੇ ਮਰਜ਼ੀ ਇਨਕੁਆਇਰੀ ਕੀਤੀ ਜਾਵੇ।
ਅੱਜ ਦੀ
ਤੁਹਾਨੂੰ ਕੀ ਲੱਗਦਾ ਕਿ ਧੱਕੇਸ਼ਾਹੀ ਨਾਲ ਹੋਇਆ?
ਬਿਲਕੁਲ ਧੱਕੇਸ਼ਾਹੀ ਹੋਈ ਹੈ ਜੀ।
ਕੀ
ਅੱਜ ਮਿਲ ਕੇ ਆਏ ਹੋ ਅਫਸਰਾਂ ਨੂੰ, ਮਿਲ ਕੇ ਆਏ ਹੋ, ਕੀ ਕਹਿੰਦੇ ਨੇ?
ਅਫਸਰਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਕਿ ਇਨਸਾਫ ਤੁਹਾਨੂੰ ਮਿਲੇਗਾ।
ਤੁਹਾਨੂੰ ਲੱਗਦਾ ਮਿਲ ਸਕੇਗਾ ਇਨਸਾਫ?
ਇਸ ਵੇਲੇ ਤੇ ਲੱਗਦਾ ਵਾ, ਹੁਣ ਅੱਗੋਂ ਕਾਰਵਾਈ ਤੋਂ ਪਤਾ ਲੱਗੇਗਾ।